ਅੱਜ ਦਾ ਨੁਕਤਾ ਜੀ ਆਪਣਾ ਖੰਘ ਵਾਸਤੇ ਹੈਗਾ। ਕੋਰਾ ਚੂੰਗੜਾ ਲੈ ਕੇ ਉਹਨੂੰ ਗੈਸ ਦੇ ਉੱਤੇ ਗਰਮ ਹੋਣਾ ਧਰ ਦਿਓ। ਜਦੋਂ ਉਹ ਚੂੰਗੜਾ ਗਾ ਪੂਰਾ ਗਰਮ ਹੋ ਗਿਆ, ਲਾਲ ਹੋ ਗਿਆ ਭਾਵ ਕਿ, ਇਹਦੇ ਵਿੱਚ ਤੁਸੀਂ ਇੱਕ ਚੁਟਕੀ ਜਵੈਣ ਦੀ ਪਾ ਲਓ। ਜਿਹੜੀ ਜਵੈਣ ਹੈਗੀ ਇਹ ਆਪਦੇ ਆਪ ਹੀ ਵਿੱਚੋਂ ਭੁੱਜਣ ਲੱਗ ਗਈ। ਜਦੋਂ ਜਵੈਣ ਕਾਲੀ ਹੋ ਗਈ ਤਾਂ ਤੁਸੀਂ ਇਹਦੇ ਵਿੱਚ ਪਾਣੀ ਪਾ ਲਓ ਅਤੇ ਹੁਣ ਥੋੜ੍ਹਾ ਜਿਹਾ ਕਾਲਾ ਨਮਕ ਪਾ ਲਿਓ ਅਤੇ ਇਹਨੂੰ ਜਦੋਂ ਥੱਲੇ ਲਾਹ ਕੇ ਥੋੜ੍ਹਾ ਜਿਹਾ ਕੋਸਾ ਕੋਸਾ, ਜੇ ਸਿਆਣੇ ਨੇ ਲੈਣੀ ਆ ਤਾਂ ਤਾਂ ਜਵੈਣ ਦੇ ਨਾਲ ਹੀ ਲੈ ਲਵੇ, ਜੇ ਬੱਚੇ ਨੂੰ ਦੇਣੇ ਆ, ਛੋਟੇ ਬੱਚੇ ਨੂੰ, ਤਾਂ ਤੁਸੀਂ ਇਹ ਪੁਣ ਕੇ ਚਮਚੇ ਦੇ ਨਾਲ ਦਵਾਈ ਵਾਂਗੂ ਦੇ ਦਿਓ। ਜਿਹੜੇ ਜਾਣੀ ਖੰਘ ਦੀਆਂ ਦਵਾਈਆਂ ਖਾ ਖਾ ਕੇ ਥੱਕ ਗਏ, ਕਿਤੋਂ ਵੀ ਆਰਾਮ ਨਹੀਂ ਆਇਆ ਹੈਗਾ, ਉਹ ਇਸ ਦਵਾਈ ਨਾਲ ਠੀਕ ਹੋ ਜਾਂਦਾ। ਇਹ ਆਪਾਂ ਰਾਤ ਦੇ ਸਮੇਂ ਵੀ ਜਦ ਮਰਜ਼ੀ ਤਿਆਰ ਕਰ ਸਕਦੇ ਹਾਂ ਆਪਣੇ ਘਰੇ। ਅਤੇ ਜਿਵੇਂ ਬੱਚੇ ਨੇ ਉਹਨਾਂ ਦੀ ਛਾਤੀ ਜਾਮ ਆ, ਤਾਂ ਉਹਨਾਂ ਨੂੰ ਵੀ ਇਹ ਦ ਨੁਕਤਾ ਜਿਹੜਾ ਅਪਣਾ ਕੇ ਦੇਖਿਓ ਜ਼ਰੂਰ। ਵੀਡੀਓ ਚੰਗੀ ਲੱਗੀ ਜੀ, ਚੈਨਲ ਸਬਸਕ੍ਰਾਈਬ ਕਰਿਓ, ਅੱਗੇ ਸ਼ੇਅਰ ਕਰਿਓ। ਧੰਨਵਾਦ ਜੀ।